ਤਾਂ Punjab ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ। ਜੀ ਹਾਂ, Punjab 'ਚ ਕਾਰ ਦੀ Sunroof ਤੋਂ ਬਾਹਰ ਨਿਕਲਣ ਤੇ ਪਾਬੰਦੀ ਲਾ ਦਿੱਤੀ ਗਈ ਹੈ। ਤਾਂ ਬਿਲਕੁਲ ਜਿਨ੍ਹਾਂ ਦੇ ਕੋਲੇ Sunroof ਵਾਲੀਆਂ ਗੱਡੀਆਂ ਨੇ, ਜੀ ਹਾਂ, Luxury ਕਾਰਾਂ ਨੇ, ਉਹਨਾਂ ਲਈ ਇਹ ਖਬਰ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ Punjab ਸਰਕਾਰ ਦਾ ਇਹ ਮੰਨਣਾ ਹੈ ਕਿ Sunroof ਤੋਂ ਬੱਚੇ ਬਾਹਰ ਨਿਕਲਦੇ ਨੇ, ਸ਼ਰਾਰਤਾਂ ਕਰਦੇ ਨੇ ਤੇ ਉੱਥੇ ਮਾਪਿਆਂ ਦਾ ਧਿਆਨ ਹੈ ਜਿਹੜਾ ਭਟਕ ਜਾਂਦਾ, ਜਿਸ ਦੇ ਕਰਕੇ ਗੰਭੀਰ ਹਾਦਸੇ ਵਾਪਰ ਜਾਂਦੇ ਨੇ। ਤਾਂ ਬਿਲਕੁਲ Punjab ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ, Sunroof ਤੋਂ ਬਾਹਰ ਨਿਕਲਣ ਤੇ ਪਾਬੰਦੀ ਲਗਾ ਦਿੱਤੀ ਹੈ। ਕਾਰਵਾਈ ਹੋਵੇਗੀ ਜੇਕਰ ਕੋਈ Sunroof ਤੋਂ ਬਾਹਰ ਨਿਕਲਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਜਾਂ ਕੋਈ ਫੋਟੋ ਮਿਲ ਜਾਂਦੀ ਹੈ। ਤਾਂ ਬਿਲਕੁਲ Punjab ਸਰਕਾਰ ਨੇ ਨਵੇਂ ਆਦੇਸ਼ ਜਾਰੀ ਕੀਤੇ ਨੇ ਕਿ ਮੋਟਾ ਚਲਾਨ ਹੋਵੇ। ਤਾਂ ਬਿਲਕੁਲ ਹਾਦਸੇ ਵਾਪਰ ਰਹੇ ਨੇ, ਤਾਂ Punjab ਸਰਕਾਰ ਦਾ ਮੰਨਣਾ ਹੈ ਕਿ ਬੱਚੇ ਜਾਂ ਵੱਡੇ ਜਦੋਂ Sunroof ਤੋਂ ਬਾਹਰ ਨਿਕਲ ਕੇ ਆਪਣੀਆਂ ਸੈਲਫੀਆਂ ਖਿੱਚਦੇ ਨੇ, ਵੀਡੀਓਜ਼ ਬਣਾਉਂਦੇ ਨੇ, ਸ਼ਰਾਰਤਾਂ ਕਰਦੇ ਨੇ, ਤਾਂ ਉਸ ਵੇਲੇ ਜੋ ਗੱਡੀ ਚਲਾ ਰਿਹਾ ਹੁੰਦਾ, ਗੱਡੀ ਚਾਲਕ ਦਾ ਧਿਆਨ ਹੈ ਜਿਹੜਾ ਉਸ ਵੇਲੇ ਭਟਕ ਜਾਂਦਾ, ਜਿਸ ਦੇ ਕਾਰਨ ਸੜਕ ਦੇ ਉੱਤੇ ਹਾਦਸਿਆਂ ਦੀਆਂ ਜਿਹੜੀਆਂ ਗਿਣਤੀਆਂ ਨੇ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ। ਤਾਂ ਬਿਲਕੁਲ ਇਹ ਖਬਰ ਉਹਨਾਂ ਲਈ ਬੇਹੱਦ ਖਾਸ ਰਹਿਣ ਵਾਲੀ ਹੈ ਜਿਨ੍ਹਾਂ ਕੋਲ Luxury ਕਾਰਾਂ ਨੇ। ਤਾਂ ਬਿਲਕੁਲ ਜੇਕਰ ਕੋਈ ਵੀ ਅਜਿਹੀ ਸੂਰਤ ਦੇ ਵਿੱਚ ਪਾਇਆ ਜਾਂਦਾ ਤਾਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੈ ਜਿਹੜੀ ਜ਼ਰੂਰ ਹੋਵੇਗੀ, ਨਾਲ ਹੀ ਨਾਲ ਮੋਟਾ ਚਲਾਨ ਵੀ ਕੱਟਿਆ ਜਾਏਗਾ। ਤਾਂ Punjab ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ। ਜੀ ਹਾਂ, Punjab 'ਚ ਕਾਰ ਦੀ Sunroof ਤੋਂ ਬਾਹਰ ਨਿਕਲਣ ਤੇ ਪਾਬੰਦੀ ਲਾ ਦਿੱਤੀ ਗਈ ਹੈ। ਤਾਂ ਬਿਲਕੁਲ ਜਿਨ੍ਹਾਂ ਦੇ ਕੋਲੇ Sunroof ਵਾਲੀਆਂ ਗੱਡੀਆਂ ਨੇ, ਜੀ ਹਾਂ, Luxury ਕਾਰਾਂ ਨੇ, ਉਹਨਾਂ ਲਈ ਇਹ ਖਬਰ ਬੇਹੱਦ ਖਾਸ ਰਹਿਣ ਵਾਲੀ ਹੈ, ਕਿਉਂਕਿ Punjab ਸਰਕਾਰ ਦਾ ਇਹ ਮੰਨਣਾ ਹੈ ਕਿ Sunroof ਤੋਂ ਬੱਚੇ ਬਾਹਰ ਨਿਕਲਦੇ ਨੇ, ਸ਼ਰਾਰਤਾਂ ਕਰਦੇ ਨੇ ਤੇ ਉੱਥੇ ਮਾਪਿਆਂ ਦਾ ਧਿਆਨ ਹੈ ਜਿਹੜਾ ਭਟਕ ਜਾਂਦਾ, ਜਿਸ ਦੇ ਕਰਕੇ ਗੰਭੀਰ ਹਾਦਸੇ ਵਾਪਰ ਜਾਂਦੇ ਨੇ। ਤਾਂ ਬਿਲਕੁਲ Punjab ਸਰਕਾਰ ਦੇ ਵੱਲੋਂ ਨਵੇਂ ਆਦੇਸ਼ ਜਾਰੀ ਕੀਤੇ ਗਏ ਨੇ, Sunroof ਤੋਂ ਬਾਹਰ ਨਿਕਲਣ ਤੇ ਪਾਬੰਦੀ ਲਗਾ ਦਿੱਤੀ ਹੈ। ਕਾਰਵਾਈ ਹੋਵੇਗੀ ਜੇਕਰ ਕੋਈ Sunroof ਤੋਂ ਬਾਹਰ ਨਿਕਲਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਗਈ ਜਾਂ ਕੋਈ ਫੋਟੋ ਮਿਲ ਜਾਂਦੀ ਹੈ। ਤਾਂ ਬਿਲਕੁਲ Punjab ਸਰਕਾਰ ਨੇ ਨਵੇਂ ਆਦੇਸ਼ ਜਾਰੀ ਕੀਤੇ ਨੇ ਕਿ ਮੋਟਾ ਚਲਾਨ ਹੋਵੇ। ਤਾਂ ਬਿਲਕੁਲ ਹਾਦਸੇ ਵਾਪਰ ਰਹੇ ਨੇ, ਤਾਂ Punjab ਸਰਕਾਰ ਦਾ ਮੰਨਣਾ ਹੈ ਕਿ ਬੱਚੇ ਜਾਂ ਵੱਡੇ ਜਦੋਂ Sunroof ਤੋਂ ਬਾਹਰ ਨਿਕਲ ਕੇ ਆਪਣੀਆਂ ਸੈਲਫੀਆਂ ਖਿੱਚਦੇ ਨੇ, ਵੀਡੀਓਜ਼ ਬਣਾਉਂਦੇ ਨੇ, ਸ਼ਰਾਰਤਾਂ ਕਰਦੇ ਨੇ, ਤਾਂ ਉਸ ਵੇਲੇ ਜੋ ਗੱਡੀ ਚਲਾ ਰਿਹਾ ਹੁੰਦਾ, ਗੱਡੀ ਚਾਲਕ ਦਾ ਧਿਆਨ ਹੈ ਜਿਹੜਾ ਉਸ ਵੇਲੇ ਭਟਕ ਜਾਂਦਾ, ਜਿਸ ਦੇ ਕਾਰਨ ਸੜਕ ਦੇ ਉੱਤੇ ਹਾਦਸਿਆਂ ਦੀਆਂ ਜਿਹੜੀਆਂ ਗਿਣਤੀਆਂ ਨੇ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ। ਤਾਂ ਬਿਲਕੁਲ ਇਹ ਖਬਰ ਉਹਨਾਂ ਲਈ ਬੇਹੱਦ ਖਾਸ ਰਹਿਣ ਵਾਲੀ ਹੈ ਜਿਨ੍ਹਾਂ ਕੋਲ Luxury ਕਾਰਾਂ ਨੇ। ਤਾਂ ਬਿਲਕੁਲ ਜੇਕਰ ਕੋਈ ਵੀ ਅਜਿਹੀ ਸੂਰਤ ਦੇ ਵਿੱਚ ਪਾਇਆ ਜਾਂਦਾ ਤਾਂ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਹੈ ਜਿਹੜੀ ਜ਼ਰੂਰ ਹੋਵੇਗੀ, ਨਾਲ ਹੀ ਨਾਲ ਮੋਟਾ ਚਲਾਨ ਵੀ ਕੱਟਿਆ ਜਾਏਗਾ।